ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਇੱਕ ਵਧੀਆ you tuber ਬਣਨ ਤੋਂ ਕਿਸੇ ਦਾ ਪਿਓ ਵੀ ਨਹੀਂ ਰੋਕ ਸਕਦਾ, ਕਿਉਂਕਿ ਇਹ ਜਿਹੜੀ ਵੀਡੀਓ ਹੈ ਇਹ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਤੁਹਾਨੂੰ ਬਸ ਰੱਖਣਾ ਪਏਗਾ ਕੁਝ ਕੁ ਗੱਲਾਂ ਦਾ ਧਿਆਨ ਤੇ ਤੁਹਾਡਾ ਚੈਨਲ ਕਰੇਗਾ ਗਰੋ ਤੇ ਤੁਸੀਂ ਇੱਕ ਸਫਲ you tuber ਬਣ ਸਕੋਗੇ। ਤੁਹਾਡੀ ਵੀਡੀਓ ਦੇ ਉੱਤੇ ਵੀ ਮਿਲੀਅਨ ਦੇ ਵਿੱਚ, ਲੱਖਾਂ ਦੇ ਵਿੱਚ ਵਿਊਜ਼ ਆਉਣਗੇ। ਤੁਹਾਡੇ ਵੀ ਸਬਸਕ੍ਰਾਈਬਰ ਜਿਹੜੇ ਨੇ ਉਹ ਹਰ ਰੋਜ਼ ਸੌ, ਸੈਂਕੜੇ, ਹਜ਼ਾਰ ਵਧਣ ਕਰਨਗੇ। ਬਸ ਤੁਹਾਨੂੰ ਇਹਨਾਂ ਚਾਰ ਪੰਜ ਗੱਲਾਂ ਦਾ ਧਿਆਨ ਰੱਖਣਾ ਪਏਗਾ ਕਿ ਤੁਸੀਂ ਸਫਲ you tuber ਕਿਵੇਂ ਬਣ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ you video ਨੂੰ ਅੱਗੇ ਵਧਾਈਏ, ਉਸ ਤੋਂ ਪਹਿਲਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਆਓ ਆਪਾਂ ਵੀਡੀਓ ਸ਼ੁਰੂ ਕਰੀਏ। ਤੁਹਾਨੂੰ ਇੱਕ ਸਫਲ you tuber ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਸਿਰਫ ਤੁਹਾਡੇ ਕੋਲ ਹੋਣਾ ਚਾਹੀਦਾ ਇੱਕ ਟੈਲੈਂਟ, ਤੁਹਾਡੇ ਕੋਲ ਹੋਣਾ ਚਾਹੀਦਾ ਇੱਕ ਕੰਟੈਂਟ। ਜੇਕਰ ਤੁਹਾਡੇ ਕੋਲ ਟੈਲੈਂਟ ਹੈ ਤੇ ਇੱਕ ਵਧੀਆ ਕੰਟੈਂਟ ਹੈ ਤਾਂ ਤੁਹਾਡੀ YouTube ਦੇ ਉੱਤੇ ਬੱਲੇ ਬੱਲੇ ਹੈ। ਤੁਸੀਂ ਇੱਕ ਵਧੀਆ you tuber ਬਣ ਸਕਦੇ ਹੋ ਕੁਝ ਕੁ ਦਿਨਾਂ ਦੇ ਵਿੱਚ, ਕੋਈ ਸਾਲ ਜਾਂ ਦੋ ਸਾਲ ਨਹੀਂ ਲੱਗਣਾ, ਕੁਝ ਦਿਨਾਂ ਦਾ ਫਾਸਲਾ ਹੈ। ਤੁਸੀਂ ਇੱਕ ਵਧੀਆ you tuber ਬਣੋਗੇ, ਤੁਹਾਨੂੰ ਵੀ ਲੋਕ ਪਹਿਚਾਨਣਗੇ, ਤੁਸੀਂ ਵਧੀਆ ਅਰਨਿੰਗ ਕਰ ਸਕੋਗੇ, ਵਧੀਆ ਪੈਸਾ ਕਮਾ ਸਕੋਗੇ YouTube ਤੋਂ। ਕਰਨਾ ਕੀ ਹੈ? ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਹੋਣਾ ਚਾਹੀਦਾ ਇੱਕ ਮੋਬਾਈਲ। ਉਸ ਤੋਂ ਬਾਅਦ ਮੋਬਾਈਲ ਦੇ ਵਿੱਚ ਇੱਕ ਈਮੇਲ ਆਈਡੀ ਹੋਣੀ ਚਾਹੀਦੀ ਹੈ, ਉਹਦਾ ਪਾਸਵਰਡ ਤੇ ਈਮੇਲ ਆਈਡੀ ਤੁਹਾਨੂੰ ਯਾਦ ਹੋਣਾ ਚਾਹੀਦਾ ਤਾਂ ਕਿ ਤੁਸੀਂ ਆਪਣਾ YouTube channel ਕਿਸੇ ਵੀ ਮੋਬਾਈਲ ਦੇ ਵਿੱਚ ਓਪਨ ਕਰ ਸਕੋ। ਤੇ ਉਸ ਤੋਂ ਬਾਅਦ ਚ ਤੁਹਾਡੇ ਕੋਲ ਵਧੀਆ ਟੈਲੈਂਟ ਹੋਣਾ ਚਾਹੀਦਾ ਤੇ ਇੱਕ ਕੰਟੈਂਟ ਹੋਣਾ ਚਾਹੀਦਾ, ਇੱਕ ਵਿਸ਼ਾ ਹੋਣਾ ਚਾਹੀਦਾ ਜਿਹਦੀ ਤੁਹਾਨੂੰ ਜਾਣਕਾਰੀ ਬਹੁਤ ਚੰਗੀ ਤਰ੍ਹਾਂ ਹੋਵੇ। ਇਹ ਨਹੀਂ ਕਿ ਕਿਸੇ ਦੀ ਲੱਤ ਫੜੀ, ਕਿਸੇ ਦੀ ਬਾਂਹ ਫੜੀ ਤੇ ਆਪਾਂ ਪਾਤਾ। ਤੇ ਤੁਹਾਡੇ ਕੋਲ ਟੈਲੈਂਟ ਹੋਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ ਹੋਵੇ। ਕਈ ਵਾਰੀ ਆਪਾਂ ਸੋਚਦੇ ਹਾਂ ਕਿ ਯਾਰ ਇੱਦਾਂ ਦਾ ਟੈਲੈਂਟ ਹੈ, ਇੱਦਾਂ ਦੀਆਂ ਵੀਡੀਓ ਤੇ ਲੋਕ ਵੇਂਹਦੇ ਹੀ ਨਹੀਂ, ਪਰ ਤੁਸੀਂ ਜਦੋਂ YouTube ਖੋਲ੍ਹੋਗੇ ਇੱਦਾਂ ਦੀਆਂ ਵੀਡੀਓਜ਼ ਦੇ ਉੱਤੇ ਲੱਖਾਂ 'ਚ ਵਿਊ ਨੇ, ਮਿਲੀਅਨ 'ਚ ਵਿਊਜ਼ ਨੇ, ਜਿਹੜੀਆਂ ਵੀਡੀਓ ਦਾ ਕੋਈ ਮਤਲਬ ਹੀ ਨਹੀਂ, ਉਹਨਾਂ ਨੂੰ ਵੀ ਲੋਕ ਵੇਖਦੇ ਨੇ। ਜੇ ਲੋਕ ਉਹਨਾਂ ਵੀਡੀਓਜ਼ ਨੂੰ ਵੇਖਦੇ ਨੇ ਤੇ ਤੁਹਾਡੀ ਵੀਡੀਓ ਕਿਉਂ ਨਹੀਂ ਵੇਖਣਗੇ? ਤੁਹਾਡੀ ਵੀਡੀਓ ਵੀ ਵੇਖਣਗੇ। ਬਸ ਵੀਡੀਓ ਨੂੰ ਪਾਉਣ ਦਾ ਤਰੀਕਾ, ਚੈਨਲ ਬਣਾਉਣ ਦਾ ਤਰੀਕਾ ਤੁਹਾਨੂੰ ਆਉਣਾ ਚਾਹੀਦਾ, YouTube ਨੂੰ ਸਟਾਰਟ ਕਰਨ ਦਾ ਤਰੀਕਾ ਤੁਹਾਨੂੰ ਆਉਣਾ ਚਾਹੀਦਾ। ਜੇਕਰ YouTube ਨੂੰ ਤੁਸੀਂ ਵਧੀਆ ਤਰੀਕੇ ਨਾਲ ਸਟਾਰਟ ਕਰੋਗੇ ਤਾਂ ਤੁਸੀਂ ਇੱਕ ਸਫਲ you tuber ਬਣੋਗੇ। ਸਭ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਮੋਬਾਈਲ, ਈਮੇਲ ਐਡਰੈਸ ਹੋਣਾ ਚਾਹੀਦਾ, ਈਮੇਲ ਆਈਡੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ 'ਚ ਇੱਕ ਵਧੀਆ ਕੰਟੈਂਟ, ਜੋ ਤੁਹਾਡੇ ਵਿੱਚ ਟੈਲੈਂਟ ਹੈ ਉਹ ਕੰਟੈਂਟ ਜਿਹਦੇ ਬਾਰੇ ਉਹ ਵਿਸ਼ਾ, ਕੰਟੈਂਟ ਦਾ ਮਤਲਬ ਵਿਸ਼ਾ, ਜਿਹਦੇ ਬਾਰੇ ਤੁਹਾਨੂੰ ਭਰਪੂਰ ਤੇ ਚੰਗੀ ਜਾਣਕਾਰੀ ਹੋਵੇ।
ਉਹ ਹੀ ਚੈਨਲ ਖੋਲ੍ਹਣਾ। ਉਸ ਤੋਂ ਅਗਲਾ ਤੁਹਾਡੇ ਕੋਲ ਜਿਹੜਾ ਵਿਸ਼ਾ ਹੈ, ਜਿਹੜਾ ਕੰਟੈਂਟ ਹੈ, ਜਿਹੜੇ ਵਿਸ਼ੇ 'ਤੇ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ, ਉਹਦੇ ਮੁਤਾਬਕ ਤੁਸੀਂ ਆਪਣੇ ਚੈਨਲ ਦਾ ਇੱਕ ਵਧੀਆ ਜਿਹਾ ਨਾਮ ਸੋਚ ਕੇ ਪਹਿਲਾਂ ਹੀ ਰੱਖਣਾ ਹੈ ਕਿ ਆਹ ਨਾਮ ਹੋਣਾ ਚਾਹੀਦਾ, ਦੁਬਾਰਾ ਨਹੀਂ, ਪਹਿਲਾਂ ਹੀ ਸੋਚ ਕੇ ਰੱਖੋ। ਉੱਦਾਂ ਦਾ ਨਾਮ YouTube ਦੇ ਉੱਤੇ ਹੋਰ ਕਿਸੇ ਚੈਨਲ ਦਾ ਹੋਣਾ ਨਹੀਂ ਚਾਹੀਦਾ। ਅਤੇ ਉਸ ਤੋਂ ਬਾਅਦ 'ਚ ਤੁਸੀਂ ਚੈਨਲ ਦੇ ਉੱਤੇ ਚੈਨਲ ਬਣਾ ਲਿਆ YouTube ਦੇ ਉੱਤੇ, ਅਤੇ YouTube ਦੇ ਉੱਤੇ ਹੁਣ ਤੁਸੀਂ ਆਪਣਾ ਟੈਲੈਂਟ ਵਿਖਾਉਣਾ। ਤੁਹਾਡੇ ਕੋਲ ਹੈ ਕੀ ਹੈ? ਤੁਸੀਂ ਧਾਰਮਿਕ ਵਿਸ਼ੇ 'ਤੇ ਕੋਈ ਵੀਡੀਓ ਪਾਉਣੀ ਹੈ, ਤੁਸੀਂ ਨਿਊਜ਼ ਚੈਨਲ ਬਣਾਇਆ, ਤੁਸੀਂ ਕਮੇਡੀਅਨ ਚੈਨਲ ਬਣਾਇਆ, ਤੁਸੀਂ ਕੋਈ ਵੀ ਜਨਰਲ ਨੌਲੇਜ ਦਾ ਚੈਨਲ ਬਣਾਇਆ, ਉਹ ਵਿਸ਼ੇ 'ਤੇ ਤੁਹਾਡੇ ਕੋਲ ਮਸਾਲਾ ਭਰਪੂਰ ਹੋਣਾ ਚਾਹੀਦਾ। ਇਹ ਨਹੀਂ ਕਿ ਪੰਜ ਸੱਤ ਵੀਡੀਓ ਪਾਈਆਂ ਅਤੇ ਤੁਹਾਡੇ ਕੋਲ ਅੱਗੇ ਵਿਸ਼ੇ ਹੀ ਨਹੀਂ ਰਿਹਾ, ਤੁਹਾਡੇ ਕੋਲ ਜਾਣਕਾਰੀ ਹੀ ਨਹੀਂ ਰਹੀ ਕਿ ਅੱਗੇ ਅਸੀਂ ਵੀਡੀਓ ਪਾਈਏ ਕਿਵੇਂ। ਜੇਕਰ ਸਫਲ you tuber ਬਣਨਾ ਹੈ ਤਾਂ YouTube ਦੇ ਉੱਤੇ ਛੁੱਟੀ ਕੋਈ ਨਹੀਂ। ਪਹਿਲੀ ਗੱਲ ਇਹ ਵੇਖਣੀ ਹੈ ਤੁਸੀਂ, ਇਹਦੇ ਉੱਤੇ ਛੁੱਟੀ ਕੋਈ ਨਹੀਂ। ਜੇ ਛੁੱਟੀ ਹੈ ਤੇ ਫਿਰ ਤੁਹਾਡਾ ਚੈਨਲ ਗਰੋ ਨਹੀਂ ਕਰੇਗਾ, ਤੁਹਾਡੀ ਵੀਡੀਓਜ਼ ਦੇ ਉੱਤੇ ਵਿਊਜ਼ ਨਹੀਂ ਆਉਣਗੇ। ਇਹ ਸਭ ਤੋਂ ਪਹਿਲਾਂ ਇਹ ਗੱਲ ਆਪਣੇ ਪੱਲੇ ਬੰਨ੍ਹ ਲੈਣੀ ਹੈ। ਜੇਕਰ YouTube channel ਤੁਸੀਂ ਬਣਾਇਆ, ਉਹਦੇ ਉੱਤੇ ਤੁਸੀਂ ਅੱਜ ਵੀਡੀਓ ਪਾਈ ਹੈ, ਕੱਲ੍ਹ ਵੀਡੀਓ ਪਾਈ ਹੈ, ਦੋ ਦਿਨ ਫਿਰ ਪਾਈ ਹੋਈ ਨਹੀਂ, ਫਿਰ ਪਾਈ ਹੈ, ਫਿਰ ਹਫ਼ਤਾ ਨਹੀਂ ਪਾਈ, ਫਿਰ ਪਾਈ ਹੈ, ਫਿਰ ਦਸ ਦਿਨ ਨਹੀਂ ਪਾਈ, ਇੱਦਾਂ ਦਾ ਚੈਨਲ ਕਦੇ ਵੀ ਗਰੋ ਨਹੀਂ ਕਰੇਗਾ। ਇਸੇ ਕਰਕੇ ਕਈ ਮੇਰੇ ਵੀਰ ਚੈਨਲ ਬਣਾਉਂਦੇ ਨੇ, ਉੱਤੇ ਪੰਜ ਸੱਤ ਵੀਡੀਓ ਪਾਈਆਂ, ਉਹਨਾਂ 'ਤੇ ਵਿਊਜ਼ ਨਹੀਂ ਆਏ, ਸਬਸਕ੍ਰਾਈਬਰ ਨਹੀਂ ਵਧੇ, ਅਤੇ ਉਹ ਚੈਨਲ ਨੂੰ ਬੰਦ ਕਰਕੇ ਬਸ ਫਿਰ ਉੱਦਾਂ ਹੀ। ਇੱਦਾਂ ਨਹੀਂ ਕਰਨਾ। ਇੱਕ ਵੇਟ ਕਰਨੀ ਪਏਗੀ, ਇੱਕ ਤੁਹਾਡੇ ਕੋਲ ਕੰਟੈਂਟ ਵਧੀਆ ਹੋਣਾ ਚਾਹੀਦਾ ਅਤੇ ਕੰਟੈਂਟ ਬਾਰੇ ਜਾਣਕਾਰੀ ਭਰਪੂਰ ਹੋਣੀ ਚਾਹੀਦੀ ਹੈ ਤੁਹਾਡੇ ਕੋਲ। ਜੇਕਰ ਇਹ ਸਭ ਤੋਂ ਮੇਨ ਗੱਲ ਹੈ, ਆਮ ਗੱਲਾਂ ਲੱਗਣਗੀਆਂ ਪਰ ਸਭ ਤੋਂ ਮੇਨ ਗੱਲ ਹੈ, ਜੇਕਰ ਤੁਸੀਂ ਆਪਣਾ ਚੈਨਲ ਚਲਾਉਣਾ ਚਾਹੁੰਦੇ ਹੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਵੀਡੀਓਜ਼ ਦੇ ਉੱਤੇ ਵਿਊਜ਼ ਆਉਣ, ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਸਬਸਕ੍ਰਾਈਬਰ ਵੀ ਵਧਣ, ਤੇ ਸਭ ਤੋਂ ਪਹਿਲਾਂ ਜੇਕਰ ਤੁਸੀਂ ਅੱਜ ਵੀਡੀਓ ਪਾ ਰਹੇ ਹੋ ਨਾ, ਤੁਸੀਂ ਪਹਿਲਾਂ ਇਹ ਮੁਕੱਰਰ ਕਰ ਲੈਣਾ, ਇਹ ਫੈਸਲਾ ਕਰ ਲੈਣਾ, ਪੱਕਾ ਕਰ ਲੈਣਾ ਕਿ ਮੈਂ ਵੀਡੀਓ ਹਰ ਰੋਜ਼ ਪਾਉਣੀ ਹੈ, ਜਾਂ ਹਫ਼ਤੇ 'ਚ ਦੋ ਦਿਨ ਪਾਉਣੀ ਹੈ, ਜਾਂ ਹਫ਼ਤੇ 'ਚ ਇੱਕ ਵਾਰ ਪਾਉਣੀ ਹੈ, ਜਾਂ ਮਹੀਨੇ ਦੇ ਵਿੱਚ ਇੱਕ ਵਾਰ ਪਾਉਣੀ ਹੈ। ਬਸ ਇਹ ਤੁਸੀਂ ਪੱਕਾ ਕਰਨਾ, ਨਿਸ਼ਚਾ ਕਰਨਾ। ਜੇਕਰ ਤੁਸੀਂ ਅੱਜ ਵੀਡੀਓ ਪਾਈ ਹੈ, ਕੱਲ੍ਹ ਨੂੰ ਵੀ ਪਾਉਣੀ ਹੈ, ਪਰਸੋਂ ਨੂੰ ਵੀ ਪਾਉਣੀ ਹੈ, ਅਤੇ ਪਾਉਣੀ ਜਿਹੜੇ ਟਾਈਮ ਅੱਜ ਪਾਈ ਹੈ ਉਸੇ ਟਾਈਮ ਹੀ ਪਾਉਣੀ ਪਏਗੀ, ਅਪਲੋਡ ਕਰਨੀ ਪਏਗੀ ਵੀਡੀਓ। ਜੇਕਰ ਤੁਸੀਂ ਹਫ਼ਤੇ ਦੇ ਵਿੱਚ ਦੋ ਦਿਨ ਪਾਉਣੀ ਹੈ, ਮੰਨ ਲਓ ਤੁਸੀਂ ਐਤਵਾਰ ਸੰਡੇ ਅਤੇ ਤੁਸੀਂ ਵੀਰਵਾਰ ਨੂੰ ਵੀਡੀਓ ਪਾ ਰਹੇ ਹੋ, ਅਤੇ ਅਗਲੇ ਹਫ਼ਤੇ ਵੀ ਤੁਹਾਨੂੰ ਐਤਵਾਰ ਅਤੇ ਵੀਰਵਾਰ ਹੀ ਵੀਡੀਓਜ਼ ਪਾਉਣੀ ਪਏਗੀ ਅਤੇ ਉਹ ਮਿਸ ਨਹੀਂ ਕਰਨੀ, ਉਹ ਉੱਦਾਂ ਹੀ ਪਾਉਣੀ ਪਏਗੀ, ਤਾਂ ਤੁਹਾਡਾ ਚੈਨਲ ਜਿਹੜਾ ਉਹ ਗਰੋ ਕਰੇਗਾ, ਤਾਂ ਤੁਹਾਡੀ ਵੀਡੀਓਜ਼ ਦੇ ਉੱਤੇ ਜਿਹੜੇ ਨੇ ਵਿਊਜ਼ ਆਉਣੇ ਸ਼ੁਰੂ ਹੋਣਗੇ।
ਤੇ ਜੇ ਤੁਸੀਂ ਹਫਤੇ ਦੇ ਵਿੱਚ ਇੱਕ ਵੀਡੀਓ ਪਾ ਰਹੇ ਹੋ, ਮੰਨ ਲਓ ਸੰਡੇ ਨੂੰ ਪਾ ਰਹੇ ਹੋ, ਤਾਂ ਆਏ ਸੰਡੇ ਨੂੰ ਤੁਹਾਨੂੰ ਵੀਡੀਓਜ਼ ਪਾਉਣੀ ਪਏਗੀ ਤੇ ਪਾਉਣੀ ਵੀ ਉਸੇ ਟਾਈਮ ਹੀ ਪਏਗੀ। ਜੇਕਰ ਤੁਸੀਂ ਸ਼ਾਮ ਨੂੰ ਪੰਜ ਵਜੇ ਅਪਲੋਡ ਕਰ ਰਹੇ ਹੋ ਤਾਂ ਹਰ ਸੰਡੇ ਸ਼ਾਮ ਨੂੰ ਪੰਜ ਵਜੇ ਹੀ ਅਪਲੋਡ ਕਰਨੀ ਪਏਗੀ। ਤੇ ਦੂਜਾ ਨੰਬਰ, ਜਿਹੜੇ ਵਿਸ਼ੇ ਤੇ ਤੁਸੀਂ ਵੀਡੀਓ ਪਾ ਰਹੇ ਹੋ ਉਸੇ ਵਿਸ਼ੇ ਤੇ ਹੀ ਵੀਡੀਓ ਪਾਉਣੀ ਹੈ। ਜੇਕਰ ਤੁਹਾਡਾ ਨਿਊਜ਼ ਚੈਨਲ ਹੈ ਤਾਂ ਤੁਸੀਂ ਨਿਊਜ਼ ਦੀ ਹੀ ਵੀਡੀਓ ਪਾਉਣੀ ਹੈ। ਜੇਕਰ ਤੁਸੀਂ ਇੱਕ ਕਮੇਡੀਅਨ ਹੋ ਤਾਂ ਤੁਸੀਂ ਕਮੇਡੀ ਦੀ ਹੀ ਵੀਡੀਓ ਪਾਉਣੀ ਹੈ। ਜੇਕਰ ਤੁਸੀਂ ਕਿਸੇ ਧਾਰਮਿਕ ਵਿਸ਼ੇ ਨਾਲ ਜੁੜੇ ਹੋ ਤਾਂ ਤੁਸੀਂ ਧਾਰਮਿਕ ਹੀ ਵੀਡੀਓ ਪਾਉਣੀ ਹੈ। ਇਹ ਨਹੀਂ ਹੈਗਾ ਅੱਜ ਧਾਰਮਿਕ ਪਾਤੀ, ਕੱਲ੍ਹ ਨੂੰ ਕਮੇਡੀ ਦੀ ਪਾਤੀ, ਪਰਸੋਂ ਨੂੰ ਨਿਊਜ਼ ਚੈਨਲ ਨਿਊਜ਼ ਦੀ ਪਾਤੀ। ਇੱਦਾਂ ਦਾ ਚੈਨਲ ਕਦੇ ਵੀ ਗਰੋ ਨਹੀਂ ਕਰੇਗਾ ਜਿਹੜਾ ਮਿਕਸ ਕੰਟੈਂਟ ਵਾਲਾ ਹੋਏਗਾ। ਸਿਰਫ ਕੰਟੈਂਟ ਵਿਸ਼ਾ ਇੱਕ ਹੋਣਾ ਚਾਹੀਦਾ, ਕੰਟੈਂਟ ਇੱਕ ਹੋਣਾ ਚਾਹੀਦਾ, ਤਾਂ YouTube ਜਿਹੜਾ ਉਹ ਤੁਹਾਡੇ ਚੈਨਲ ਨੂੰ ਅੱਗੇ ਰਿਕਮੈਂਡ ਕਰੇਗਾ। ਇਹ ਯਾਦ ਇਹ ਗੱਲ ਹਮੇਸ਼ਾ ਵਾਸਤੇ ਯਾਦ ਰੱਖਣੀ ਹੈ ਤੇ ਪੱਕੀ ਯਾਦ ਰੱਖਣੀ ਹੈ। ਜੇਕਰ ਤੁਹਾਡੇ ਕੋਲ ਵਧੀਆ ਵਿਸ਼ਾ ਹੈਗਾ, ਕੰਟੈਂਟ ਵਧੀਆ ਹੈਗਾ, ਤੇ ਤੁਹਾਨੂੰ ਇੱਕ ਵਧੀਆ you tuber ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਇਸ ਲਈ ਪਹਿਲਾਂ ਇਹ ਵੇਖ ਲੈਣਾ ਕਿ ਅਸੀਂ ਹਰ ਰੋਜ਼ ਵੀਡੀਓ ਪਾ ਸਕਦੇ ਹਾਂ, ਜਾਂ ਅਸੀਂ ਹਫਤੇ ਦੇ ਵਿੱਚ ਦੋ ਵੀਡੀਓ ਪਾ ਸਕਦੇ ਹਾਂ, ਜਾਂ ਹਫਤੇ ਦੇ ਵਿੱਚ ਇੱਕ ਵੀਡੀਓ ਪਾ ਸਕਦੇ ਹਾਂ, ਜਾਂ ਅਸੀਂ ਮਹੀਨੇ ਦੇ ਵਿੱਚ ਇੱਕ ਵੀਡੀਓ ਪਾ ਸਕਦੇ ਹਾਂ। ਬਸ ਇਹ ਪੱਕਾ ਕਰਕੇ ਫਿਰ ਆਪਣਾ ਚੈਨਲ ਸ਼ੁਰੂ ਕਰਨਾ ਤੇ ਤੁਹਾਨੂੰ ਇੱਕ ਸਫਲ ਚੈਨਲ you tuber ਬਣਨ ਤੋਂ ਕੋਈ ਨਹੀਂ ਰੋਕ ਸਕਦਾ ਤੇ ਤੁਹਾਡਾ ਚੈਨਲ ਹੈ ਜਿਹੜਾ ਉਹ ਬਹੁਤ ਜਲਦੀ, ਬਹੁਤ ਛੇਤੀ ਗਰੋ ਕਰੇਗਾ। ਤੁਹਾਡੀ ਵੀਡੀਓਜ਼ ਦੇ ਉੱਤੇ ਵੀ ਲੱਖਾਂ 'ਚ ਵਿਊ ਆਉਣਗੇ ਤੇ ਤੁਹਾਡੇ ਵੀ ਲੱਖਾਂ 'ਚ ਸਬਸਕ੍ਰਾਈਬਰ ਹੋਣਗੇ। ਇਸ ਲਈ ਤੁਹਾਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ ਤੇ ਤੁਸੀਂ ਇੱਕ ਸਫਲ you tuber ਬਣ ਜਾਓਗੇ। YouTube ਦੀ ਹੋਰ ਜਾਣਕਾਰੀ ਲੈਣ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਓ ਤੇ ਅਗਲੀ ਵੀਡੀਓ ਦਾ ਇੰਤਜ਼ਾਰ ਕਰੋ। ਸਤਿ ਸ਼੍ਰੀ ਅਕਾਲ ਦੋਸਤੋ।